ਹੈਲੋ ਜੀ, ਕਿੱਦਾਂ ਹੋ ਜੀ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇੱਕ ਆਪਾਂ ਨਾ ਜਿਹੜਾ ਕੱਟ ਪੀਸਾਂ ਦਾ ਤੁਹਾਨੂੰ ਵੀਡੀਓ ਅਪਲੋਡ ਕੀਤੀ ਸੀਗੀ ਗਲੈਮ ਸਿਲਕ ਦੇ, ਤੇ ਇੱਕ ਆਪਾਂ ਨੈਕਸਟ ਵੀਡੀਓ ਜੋ ਅਪਲੋਡ ਕਰ ਰਹੇ, ਇੱਕ ਨਾ ਨਵਾਂ ਜਿਹਾ ਸਟੱਫ ਹੈਗਾ ਇਹ। ਇਹ ਜਿੱਦਾਂ ਖਾਦੀ ਹੁੰਦਾ ਨਾ, ਖਾਦੀ ਖਾਦੀ ਸਿਲਕ ਦੇ ਸੂਟ ਹੁੰਦੇ ਹੈਗੇ ਜਿੱਦਾਂ, ਤੇ ਇਹਦੇ ਵਿੱਚ ਨਾ ਇਹਦਾ ਲਾਈਨਿੰਗ ਜਿਹੀ ਬਣੀ ਹੋਈ ਹੈ। ਬੜੇ ਸੋਹਣੇ ਖਾਦੀ ਦੇ ਸੂਟ ਨੇਗੇ, ਬਿਲਕੁਲ ਸੌਫਟ ਵਾਲੇ, ਤੇ ਆਪਾਂ ਆਰਾਮ ਨਾਲ ਇਹਨਾਂ 'ਤੇ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਕੇ। ਪੀਸ ਉਹੀ ਸਾਢੇ ਤਿੰਨ ਮੀਟਰ ਦਾ ਕੱਟ ਰਹੂਗਾ ਤੇ ਇੱਕ ਪੀਸ ਹੈ ਜਿਹੜਾ ਦੋ ਸੌ ਰੁਪਏ ਦਾ ਰਹੂਗਾ। ਇਹ ਦੋ ਸੌ ਰੁਪਏ ਦਾ ਸਾਢੇ ਤਿੰਨ ਮੀਟਰ ਦਾ ਪੀਸ ਰਹੂਗਾ। ਦੇਖੋ, ਫਸਟ ਕਲਰ ਇਹ ਅਨੀਅਨ ਜਿਹਾ ਹੈਗਾ, ਬੜਾ ਪਿਆਰਾ ਜਿਹਾ, ਤੇ ਸੈਕਿੰਡ ਕਲਰ ਹੈਗਾ ਜਿਹੜਾ ਇਹਦੇ ਵਿੱਚ ਮਹਿੰਦੀ ਸ਼ੇਡ ਹੈਗਾ, ਮਹਿੰਦੀ ਹੈ ਬੜਾ ਪਿਆਰਾ ਜਿਹਾ। ਇਹਨਾਂ ਨੂੰ ਤੁਸੀਂ ਕੰਟਰਾਸਟ ਵਗੈਰਾ ਬਣਾ ਕੇ ਵੀ ਲੈ ਸਕਦੇ ਹੋ, ਤੇ ਜੇ ਦੋ ਹੋਣਗੇ, ਦੋ ਵੈਸੇ ਇਹਦੇ ਵਿੱਚ ਮੈਨੂੰ ਘੱਟ ਲੱਗ ਰਹੇ ਨੇ। ਰੈੱਡ 'ਚ ਦੇਖੋ ਕਿੰਨਾ ਪਿਆਰਾ ਜਿਹਾ, ਕਿੰਨਾ ਸੋਹਣਾ ਜਿਹਾ ਰੈੱਡ ਸ਼ੇਡ ਹੈਗਾ, ਹੈ ਨਾ? ਤੇ ਨੈਕਸਟ ਕਲਰ ਆ ਗਿਆ ਬੜਾ ਪਿਆਰਾ ਜਿਹਾ ਪਰਪਲ, ਪਰਪਲ ਸ਼ੇਡ ਹੈ, ਤੇ ਇਹ ਸਿਲਵਰ ਸਿਲਵਰ ਸ਼ੇਡ ਹੈ। ਦੇਖੋ ਕਿੰਨਾ, ਜਿੱਦਾਂ ਸਿਲਵਰ ਦੇ ਨਾਲ ਆਪਾਂ ਇਹਦੀ ਕਿਸੇ ਦੀ ਵੀ ਕੰਟਰਾਸਟ ਕਰਵਾ ਸਕਦੇ ਹਾਂ। ਰੈੱਡ ਨਾਲ ਸਿਲਵਰ ਦਾ ਕਿੰਨਾ ਸੋਹਣਾ ਕੰਟਰਾਸਟ ਬਣ ਰਿਹਾ ਹੈਗਾ, ਤੇ ਇਹਦੇ ਨਾਲ ਪਰਪਲ ਨਾਲ ਵੀ ਕਿੰਨਾ ਸੋਹਣਾ ਬਣ ਰਿਹਾ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇੱਕ ਪਿਸਤਾ ਪਿਸਤਾ ਕਲਰ ਹੈਗਾ, ਸੀ ਗ੍ਰੀਨ ਜਿਹਾ ਕਲਰ ਹੈ। ਜਿਵੇਂ ਲਾਈਟ ਕਲਰਾਂ ਨਾਲ ਆਪਾਂ ਡਾਰਕ ਦਾ ਕੰਟਰਾਸਟ ਕਰਵਾ ਸਕਦੇ ਹੈਗੇ। ਜਿਵੇਂ ਅਨੀਅਨ ਦੇ ਦੋ ਆ ਗਏ, ਇਹ ਦੋ ਪੀਸ ਆ ਗਏ, ਜਿੱਦਾਂ ਫਸਟ ਦਿਖਾਇਆ ਸੀ ਜਿਹੜਾ ਮੈਂ, ਤੇ ਇੱਕ ਆਹ ਵਾਲਾ ਪੀਸ ਆ ਗਿਆ। ਜਿੱਦਾਂ ਇਹ ਸੱਤ ਮੀਟਰ ਪੀਸ ਬਣ ਜੂਗਾ ਤੁਹਾਡਾ, ਚਾਰ ਸੌ ਰੁਪਏ ਦਾ ਸੱਤ ਮੀਟਰ ਬਣ ਜੂਗਾ। ਤੇ ਜਿੱਦਾਂ ਇਹ ਸਕਿਨ ਦਾ ਆ ਗਿਆ, ਸਾਢੇ ਤਿੰਨ ਮੀਟਰ ਦਾ ਪੀਸ ਹੈ ਦੇਖੋ, ਅਤੇ ਸਕਿਨ ਦਾ ਆ ਗਿਆ। ਇਹਨੂੰ ਵੀ ਕਿਸੇ ਡਾਰਕ ਕਲਰ ਨਾਲ, ਜਿੱਦਾਂ ਬਲਿਊ ਹੀ, ਬਲਿਊ ਦਾ ਕਿੰਨਾ ਸੋਹਣਾ ਦਿੱਤਾ ਹੋਇਆ, ਬਲਿਊ ਨਾਲ ਹੀ ਇਹ ਕਿੰਨਾ ਸੋਹਣਾ ਕੰਟਰਾਸਟ ਬਣਿਆ ਹੋਇਆ ਹੈਗਾ, ਤੇ ਐਦਾਂ ਸੂਟ ਤੁਸੀਂ ਲੈ ਸਕਦੇ ਹੋਗੇ। ਇਹ ਆ ਗਿਆ ਜੀ ਗ੍ਰੇ ਸ਼ੇਡ, ਡਾਰਕ ਗ੍ਰੇ, ਬੜਾ ਪਿਆਰਾ ਜਿਹਾ ਗ੍ਰੇ ਸ਼ੇਡ ਹੈਗਾ ਇਹ। ਤੇ ਮਹਿੰਦੀ ਦਾ ਵੀ ਸੈਕਿੰਡ ਆ ਗਿਆ, ਮਹਿੰਦੀ ਦਾ, ਅਨੀਅਨ ਦਾ ਥਰਡ ਆ ਗਿਆ, ਅਨੀਅਨ ਦਾ ਥਰਡ ਆ ਗਿਆ, ਤੇ ਬਲੈਕ ਆ ਗਿਆ। ਜਿੱਦਾਂ ਦੋ ਦੋ ਕਰਵਾਉਣੇ ਨੇ, ਜਿਹੜੇ ਦੋ ਹੋਣਗੇ ਤਾਂ ਦੋ ਕਰ ਦਾਂਗੇ, ਜੇ ਸਿੰਗਲ ਨਾਲ ਕੰਟਰਾਸਟ ਕਰਵਾਉਣਾ ਤਾਂ ਉਹ ਕਰਵਾ ਸਕਦੇ ਹੈਗੇ। ਇਹ ਤਾਂ ਜਿੱਦਾਂ ਇਹਦੇ ਵਿੱਚ ਲਾਈਨਿੰਗ ਜਿਹੀ ਬਣੀ ਹੋਈ ਸੀਗੀ, ਇੱਦਾਂ ਲਾਈਨਿੰਗ ਜਿਹੀ ਬਣੀ ਹੋਈ ਸੀ। ਖਾਦੀ ਦੇ ਸੂਟ ਨੇ ਜੀ ਇਹ, ਬਹੁਤ ਹੀ ਵਧੀਆ ਸਟੱਫ ਆਇਆ ਹੈਗਾ ਹੁਣ ਨਵਾਂ। ਤੇ ਇਹ ਵੀ ਖਾਦੀ ਦੇ ਸੂਟ ਨੇਗੇ ਬਹੁਤ ਪਿਆਰੇ। ਇਹ ਪਲੇਨ ਖਾਦੀ ਆ ਗਈ, ਇਹਦੇ ਵਿੱਚ ਸਿਰਫ ਆਪਣੇ ਕੋਲੇ ਮਸਟਰਡ ਕਲਰ ਹੈ, ਹਾਂ, ਤੇ ਜੈਲ, ਇਹ ਵੀ ਮਸਟਰਡ ਸ਼ੇਡ ਹੈ, ਤੇ ਆਫ ਵਾਈਟ ਹੈ, ਤੇ ਪਰਪਲ ਦਾ ਆ ਗਿਆ, ਮਸਟਰਡ ਦਾ ਇੱਕ ਹੋਰ ਆ ਗਿਆ, ਤੇ ਇੱਕ ਬਿਲਕੁਲ ਲਾਈਟ ਜਿਹਾ ਗ੍ਰੀਨ ਆ ਗਿਆ, ਗ੍ਰੀਨ ਸ਼ੇਡ ਆ ਗਿਆ। ਇਹ ਕਲ ਇਹ ਵੀ ਆਪਾਂ ਨੂੰ ਤੁਹਾਨੂੰ ਚਾਰ ਸੌ ਰੁਪਏ ਦੇ ਵਿੱਚ ਹੀ ਸੂਟ ਪਊਗਾ ਸੱਤ ਮੀਟਰ ਦਾ। ਤੇ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਜੇ ਕੰਟਰਾਸਟ ਕਰਵਾ ਕੇ ਲੈਣਾ ਜਾਂ ਦੋ ਪੀਸ ਇੱਕੋ ਨਾਲ ਦੇ ਲੈਣੇ ਨੇ, ਤਾਂ ਆਪਣਾ ਜਿਹੜਾ ਨੰਬਰ ਹੈ ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ 'ਤੇ ਕੰਟੈਕਟ ਕਰਕੇ ਤੁਸੀਂ ਸਾਡੇ ਤੋਂ ਆਪਣਾ ਔਡਰ ਬੁੱਕ ਕਰ ਸਕਦੇ ਹੋ। ਤੇ ਜਿਹੜੀ ਸ਼ਿਪਿੰਗ ਉਹ ਐਕਸਟਰਾ ਰਹੂਗੀ, ਐਡਵਾਂਸ ਪੇਮੈਂਟ ਰਹੂਗੀ, ਤੇ ਸਿੰਗਲ ਜਾਂ ਡਬਲ ਪੀਸ ਅਸੀਂ ਨਹੀਂ ਦੇਵਾਂਗੇ। ਘੱਟੋ ਘੱਟ ਪੰਜ ਛੇ ਪੀਸ ਤੁਹਾਨੂੰ ਲੈਣੇ ਪੈਣਗੇ, ਕਿਉਂਕਿ ਉਹਦੀ ਤੁਹਾਨੂੰ ਵੀ ਖਰਚਾ ਬਹੁਤ ਪੈ ਜਾਂਦਾ ਅਤੇ ਸਾਨੂੰ ਵੀ ਖਰਚਾ ਬਹੁਤ ਪੈ ਜਾਂਦਾ ਜੀ। ਤੇ ਇਹਦੇ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ੋਟ ਲੈ ਕੇ ਆਪਣਾ ਔਡਰ ਬੁੱਕ ਕਰ ਸਕਦੇ ਹੋ। Thank you ਜੀ।